ਥਾਪੀ ਨਾ ਮਰਵਾਇਆ ਕਰੋ, ਗੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਸਤਿ ਸ੍ਰੀ ਅਕਾਲ ਜੀ, ਲੈ ਕੇ ਆਏ ਆ ਵੀਡੀਓ ਕੱਲ ਦੇ ਕਬੱਡੀ ਕੱਪਾਂ ਦੇ ਫਾਈਨਲ ਰਿਜ਼ਲਟ ਦੀ, ਜੋ ਕੱਲ 13 ਅਕਤੂਬਰ ਨੂੰ ਪੰਜ ਜਗ੍ਹਾ ਤੇ kabaddi tournament ਕਰਵਾਏ ਗਏ ਸਨ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਆਪਣੇ YouTube channel ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਜੇ ਤੁਸੀਂ ਵੀਡੀਓ Facebook ਤੇ ਦੇਖ ਰਹੇ ਆ ਤਾਂ Facebook page ਨੂੰ ਲਾਈਕ ਤੇ ਫੋਲੋ ਕਰਨਾ। ਤੇ ਆਪਾਂ ਹਰ ਰੋਜ਼ ਦੇ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਲੈ ਕੇ ਆਉਂਦੇ ਆ। ਪਹਿਲੇ kabaddi tournament ਦੀ ਗੱਲ ਕਰੀਏ ਤਾਂ ਪਹਿਲਾ kabaddi tournament ਖਾਰਾ, ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਵਿੱਚ ਕਰਵਾਇਆ ਗਿਆ ਸੀ, ਤੇ ਇੱਥੇ ਢੰਡ ਤੇ ਰੱਤਾ ਗੁੱਦਾ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ, ਤੇ ਇਹਦੇ ਵਿੱਚੋਂ ਢੰਡ ਦੀ ਟੀਮ ਫਸਟ ਰਹੀ ਤੇ ਰੱਤਾ ਗੁੱਦਾ ਦੀ ਟੀਮ ਸੈਕੰਡ। ਅੱਗੇ ਗੱਲ ਕਰਦੇ ਹਾਂ ਦੁਲਚੀ ਕੇ ਫਿਰੋਜ਼ਪੁਰ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਘਾਂਗਾ ਤੇ ਖੀਰਾਂ ਵਾਲੀ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ, ਤੇ ਇਹਦੇ ਵਿੱਚੋਂ ਘਾਂਗੇ ਦੀ ਟੀਮ ਫਸਟ ਰਹੀ ਤੇ ਖੀਰਾਂ ਵਾਲੀ ਟੀਮ ਸੈਕੰਡ। ਅੱਗੇ ਗੱਲ ਕਰਦੇ ਨਮਾਂਜੀਪੁਰ ਸ਼ਾਹਕੋਟ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਇੱਥੇ ਦੁਆਬਾ ਲੀਗ ਦੇ ਮੈਚ ਕਰਵਾਏ ਗਏ ਸਨ, ਤੇ ਇੱਥੇ ਫਾਈਨਲ ਮੈਚ ਹੋਇਆ ਸੀ ਬੇ ਆਫ ਪਲਾਂਟੀ ਨਿਊਜ਼ੀਲੈਂਡ ਤੇ ਸ਼ਾਹਕੋਟ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਸ਼ਾਹਕੋਟ ਦੀ ਟੀਮ ਸੈਕੰਡ ਰਹੀ ਤੇ ਬੇ ਆਫ ਪਲਾਂਟੀ New Zealand the team first. ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਕਾਕਾ ਕਪੂਰਥਲੇ ਵਾਲਾ, 6 ਕਬੱਡੀਆਂ ਪਾ ਕੇ 6 ਨੰਬਰ ਲੈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਤੰਨੂ ਨਸਰਾਲੇ ਵਾਲਾ, 12 ਟੱਚ ਲੈ ਕੇ 9 ਜੱਫੇ ਲਾਏ। ਅੱਗੇ ਗੱਲ ਕਰਦੇ ਮੁਸਕਾਬਾਦ ਸਮਰਾਲਾ ਲੁਧਿਆਣਾ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ 51,000 ਤੇ ਦੂਜਾ ਇਨਾਮ 41,000 ਸੀ, ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ LEDਆਂ ਦਿੱਤੀਆਂ ਗਈਆਂ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਧਨੌਰੀ ਤੇ ਬੂਲ ਮਾਜਰਾ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਬੂਲ ਮਾਜਰਾ ਦੀ ਟੀਮ ਸੈਕੰਡ ਰਹੀ ਤੇ ਧਨੌਰੀ ਟੀਮ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਅਮਨ ਸੈਂਪਲੀ ਸਾਹਿਬ ਤੇ ਸੱਤੀ ਜਰਗੜੀ ਵਾਲਾ, ਦੋਨੇ ਜਵੈਨ ਬੈਸਟ ਰੇਡਰ ਬਣਿਆਗੇ। ਤੇ ਬੈਸਟ ਜਾਫੀਆਂ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਨੰਨੂ ਧਨੌਰੀ ਵਾਲਾ ਤੇ ਹੈਪੀ ਧਨੌਰੀ ਵਾਲਾ, ਦੋਨੇ ਜਵੈਨ ਬੈਸਟ ਜਾਫੀ ਬਣਿਆਗੇ। ਅੱਗੇ ਗੱਲ ਕਰਦੇ ਹਾਂ ਮਮਾਰਾ ਫਰੀਦਕੋਟ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ 31,000 ਤੇ ਦੂਜਾ ਇਨਾਮ 21,000 ਸੀ, ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ 5-5 ਕਿਲੋ ਦੇਸੀ ਘਿਓ ਦਿੱਤਾ ਗਿਆ ਸੀ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਬੁੱਟਰ ਤੇ ਕੋਟ ਸੁਖੀਆ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਕੋਟ ਸੁਖੀਆ ਦੀ ਟੀਮ ਸੈਕੰਡ ਰਹੀ ਤੇ ਬੁੱਟਰ ਦੀ ਟੀਮ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਬੰਸ਼ ਸੂਰੇਵਾਲ, ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਗਗਨ ਸੂਰੇਵਾਲ। ਤੇ ਹਾਂਜੀ, ਇਹ ਸੀ ਕੱਲ ਦੇ ਕਬੱਡੀ ਕੱਪਾਂ ਦਾ ਫਾਈਨਲ ਰਿਜ਼ਲਟ, ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਕਰਨਾ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।